ਰਾਮੋ ਪੰਜਾਬ ਸਰਕਾਰ ਨੇ ਘਰੇ ਬੰਦ ਕਰਤਾ ਹੁਣ ਕਪੜੇ ਧੋਰੇ ਆ ਜਿਹੜੇ ਤੇ ਮੌਸਮ ਅੱਜ ਹੈਈ ਆ 19 ਡਿਗਰੀ ਮੈ ਰਹ ਤੇ ਕਪੜੇ ਧੋਰੇ ਆ ਮਸ਼ੀਨ ਚ ਪਾਇਏ ਸੀ ਹੁਣ ਮਸ਼ੀਨ ਚ ਕੱਢੇ ਆ ਤੇ ਆ ਸਾਫ਼ ਕਰਲੇ ਆ ਆ ਧੋਰੇ ਆ ਤੇ ਆ ਆਹ ਅਲਿਵਾ ਬਿਰ ਸਾਫ਼ ਕਰਨੇ ਤੋਂ ਮਾਣ ਰੇ ਤੇ ਆਹ ਨਾਲ ਮਲਟਰ ਦਾ ਭਾਈ ਤੇ ਕਪੜੇ ਧੋ ਰਹੇ ਆ ਭਾਈ ਆ ਆ ਸਾਡੇ ਕੋਰਤਾਵਾ ਭਾਈ ਧੋ ਰਹੇ ਆ ਕਪੜੇ ਬੜੀ ਕਰੇ ਮਜ਼ਦੂਰੀ ਆ ਪੰਜਾਬ ਸਰਕਾਰ ਨੇ ਘਰੇ ਬੰਦ ਕਰਤਾ ਚਲੋ ਕੋਈ ਗੱਲ ਨਹੀਂ ਭਾਓ ભગવાન ਕੋਈ ਗੱਲ ਨਹੀਂ ਭਾਓ ભગવાન ਦੀ ਮਰਜ਼ੀ ਆ ਓਹਨਾਂ ਆਜੀ ਦੀ ਮਰਜ਼ੀ ਆ ਕਿੱਥੇ ਰਹਿਣਾ ਪਊਗਾ ਪ੍ਰਮਾਤਮਾ ਤੇ ਜਿਹੜੇ ਵਿੱਚ ਰਹਿਣਾ ਰਹਿਣਾ ਜੋ ਰਹਿਣਾ ਪਊਗਾ ਰਤਨਾ ਕਲਗੀਆਂ ਵਾਲਾ ਜਗ ਭਾਵੇਂ ਸਾਨੂੰ ਸੁਜਾਏ ਉਹ ਕੋਈ ਗੱਲ ਐ ਅਸੀਂ ਇਹਨੇ ਨਮਰਤਾ ਦੇ ਵਿੱਚ ਰਹਿਣ ਵਾਲੇ ਮੰਨੀ ਮਾਂ ਮਤ ਤੁਸੀਂ ਵਜਰ ਕੋਈ ਕਹੇ ਆਪਾਂ ਘਰ ਦੇ ਪਰਤ ਹੋਈਏ ਚਾਹੇ ਆਪਾਂ ਘਰ ਦੇ ਤੂਈਏ ਪੰਡ ਦੇ ਆਪਾਂ ਦੁਰਘਰ ਦੇ ਜਾ ਕੇ ਬਰਤਨ ਸਾਫ ਕਰ ਲਈ ਨਾ ਦੇਖੋ ਕਿ ਉਹ ਪ੍ਰਿਆ ਸਰਕਾਰ ਨੇ ਬੰਦਤਾ ਕਰਿਆ ਜਿਹੜਾ ਕੀ ਕਰੀਏ ਉਹ ਡੇਲੇ ਬੈਠੇ ਆ ਉਹਨੂੰ ਦਵਾ ਨਾਵੇਂ ਪਰਮਾਤਮਾ ਨਾਮ ਜਪਾਂਗੇ ਪੰਜਾਬ ਸਰਕਾਰ ਨੇ ਬਿਲਕੁਲ ਹੀ ਸਾਨੂੰ 7 ਮਹੀਨੇ ਪਹਿਲਾਂ ਬੰਦ ਕਰਤਾ ਸੀ ਘਰੇ ਤੇ ਅੱਜ ਫੇਰ ਤਕਰੀਬਨ 4-5 ਦਿਨ ਹੋ ਗਏ ਛੇ ਦਿਨ ਹੋ ਗਏ ਆ ਬੰਦ ਕੀਤਾ ਹੋਇਆ ਕੀ ਕਰੀਏ ਰੋ ਸੋਭਾ ਜੀਓ ਕੀ ਕਰੀਏ ਲੜੀਏ ਹੁਣ ਆਪਾਂ ਆਪਾਂ ਨਾਲੇ ਜੁੜੇ ਤਾਂ ਨਹੀਂ ਇਹ ਕਿਉਂਕਿ ਪੰਜਾਬ ਸਰਕਾਰ ਵੱਡੀ ਹੈ ਭਾਈ ਮੁੱਖ ਮੰਤਰੀ ਸਾਹਿਬ ਨੇ ਆਪਾਂ ਮੁਕਾਬਲਾ ਨਹੀਂ ਕਰਦਾ ਸਿਰਫ ਛੋਟੇ ਜਿਹੇ ਬੰਦੇ ਆ ਚਲੋ ਵਾਈਪ ਦਾ ਭਾਣਾ ਮੰਨ ਰਹੇ ਆ ਉਹਦੀ ਰੇਕ ਲੈ ਰਹੇ ਆ ਉਹਦੇ ਲਈ ਜੋੜਾ ਬਗਰਾਉਗਾ ਉਹਦੀ ਮੋਲ ਆ ਰੱਬ ਦੀ ਰੰਗਾਂ ਜੀ ਰਹਿਣਾ ਸੀ ਦੇਖੋ ਰੰਗ ਕਰਦਾ ਆ ਉਹ ਕਪੜੇ ਧੋ ਰਹੇ ਆ ਮਨਾਓ ਆਹ ਮਾੜੇ ਦੂਜੇ ਕੋਲ ਸੁੱਕਦੇ ਨੇ ਉਹਨੂੰ ਕੱਢੂਗਾ ਮੈਂ ਚਲੋ ਪ੍ਰਭੂ ਤੁਸੀਂ ਵੀ ਰਾਮ ਪ੍ਰਭੂ ਤੁਸੀਂ ਨੂੰ ਘਰੇ ਬਾਹਰ ਕੱਪੜੇ ਧੋਇਆ ਕਰੋ ਪਾ ਲੋ ਪ੍ਰਭੂ ਮੈਂ ਤੁਹਾਨੂੰ ਵੀ ਕਰੂੰਗਾ ਤੁਸੀਂ ਵੀ ਧੋ ਹਾਂ ਧੋ ਲੈ ਕਰੋ ਪ੍ਰਭੂ ਕੋਈ ਨ ਨਹੀਂ ਕੁਝ ਨਹੀਂ ਹੁੰਦਾ ਬਾਹਰ ਰਹਿੰਦੇ ਰਹੋ ਮਨ ਨੂੰ ਮਨ ਨੂੰ ਜੀਓ ਆਪਣਾ ਪ੍ਰਭੂ ਆ ਜਾ ਮੀਂਹ ਪ੍ਰਭੂ